ਫਰਕ ਪੈ ਜਾਂਦਾ। ਉਹਦਾ ਫਰਕ ਜੇ ਮੀਂਹ ਨਾ ਪੈਂਦਾ ਫਿਰ ਕਸ ਵੱਧ ਬਣੇ ਰਹਿੰਦੇ ਨੇ, ਡਾਊਨ ਹੋ ਜਾਂਦੇ ਨੇ।
ਇਹ ਰਾਤ ਫੜਿਆ ਨਹੀਂ ਗਿਆ ਹੋਣਾ। ਆਹ ਰੱਤਾ ਜਿਹਾ ਫਿਰਦਾ ਜਿਹੜਾ ਵੀਰੇ। ਨਹੀਂ ਵੀ ਰਾਤ ਇਹ ਕੱਲ੍ਹ ਫੜਿਆ ਨਹੀਂ ਗਿਆ ਹੋਣਾ ਫਿਰ।
ਰਾਜ ਆਸਟ੍ਰੇਲੀਆ ਦਾ ਲੈ ਗਿਆ।
ਹਾਂ, ਰਾਜ ਆਸਟ੍ਰੇਲੀਆ ਦਾ। ਉਹ ਮਿੰਨਤਾਂ ਕਰੇ ਉੱਥੇ ਵਾਲਾ, ਕਹਿੰਦਾ ਯਾਰ ਮੋੜ ਦੋ ਮੇਰੇ ਤੋਂ ਚਾਹੇ ਚਾਰ ਪੰਜ ਹੋਰ।
ਆਹ ਕੱਪ ਦੀ ਕਿੱਥੇ ਦੀ ਇਹ?
ਕੱਪ ਵਾਲੇ ਕਲੱਬ ਦੀ।
ਹਾਂ, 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 ਹਾਂ।
ਆ ਦੋਨੇ ਇੱਕ ਪਿੰਜਰੇ 'ਚ ਨੇ ਵੀਰੇ?
ਦੋ ਨੇ ਵੀਰੇ, ਇੱਕ ਪਿੰਜਰੇ 'ਚ।
ਆ ਸੁਣ ਲਓ ਵੀਰੇ ਨਾਂ। ਸੁਖਮਣੀ ਆਲਮਵਾਲ, ਸਣੀ ਐਣੋ, ਕੱਦੂ ਹਾਥਣ, ਕਿੰਦੀ ਇਟਲੀ, ਸੁੱਖਾ ਭਿੰਡਰ, ਫੌਜੀ ਕੁੰਨਣਾ, ਰਾਜੂ ਸਰੌਦ, ਜੋਤੀ ਮਹੇਰਨਾ, ਕਾਲਾ ਬਦੇਸਾ। ਸਾਰੇ ਆ ਗਏ ਬਾਈ, ਹਨਾ? ਬਸ ਠੀਕ ਆ ਵੀਰੇ, ਛੱਡ ਦੋ। ਕੱਢ ਦੋ, ਉੱਲੇ ਨਾ ਮਾਰ ਦਿਓ। ਚੜ੍ਹੀ ਜਾਂਦਾ ਗਾ। ਛੱਡ ਦੋ ਬਾਈ, 2 ਮਿੰਟ ਰਹਿ ਗਏ। ਹਾਂ। ਸਾਡਾ ਇਹਨਾਂ ਨੂੰ ਇਕੱਠਿਆਂ ਦਾ ਮਰਾ। ਕੱਢੋ, ਕੱਢੋ ਵੀਰੇ।
ਸਾਰਿਆਂ ਨੇ ਬਾਈ ਉਵੇਂ ਉਵੇਂ ਸਾਂਭੇ ਨੇਗੇ?
ਹਾਂਜੀ ਹਾਂਜੀ।
ਬਸ ਠੀਕ ਆ।
ਕ੍ਰਾਂਤੀ ਨੇ ਸਾਂਭਿਆ? ਹਾਂ। ਜੋਤੀ ਮਿਹਰ ਨਾਲ ਵੀਰੇ ਕਰਦੀ, ਕ੍ਰਾਂਤੀ ਸੱਦੋਪੁਰ।
ਠੀਕ ਆ ਵੀਰੇ।
ਨਾਲ ਕਾਲੀ ਝੰਡੀ ਆ।
ਉਹ ਵੀ ਬੋਲਦਾ ਨਾ ਸੀ ਨਾਲ ਕਿਹਨੇ ਕਿਹਨੇ ਸਾਂਭਿਆ ਗੇ।
ਬੋਲਦੇ, ਕੋਈ ਚੱਕਰ ਨਹੀਂ, ਹੁਣ ਬੋਲਦੇ।
ਹਾਂ ਵੀਰੇ, ਤੀਸਰ ਪਿੰਡ ਮੁਹੰਮਦਗੜ੍ਹ ਕਿਹਨੇ ਕਿਹਨੇ ਮੋੜਿਆ ਬਾਈ ਤੀਸਰ ਦੇ ਵਿੱਚ, ਨਾਂ ਸੁਣ ਲਓ। ਸੁਖਮਣੀ ਆਦਮਵਾਲ ਵੀਰੇ ਜੋਬਨ ਦਲਿਆ ਨੇ ਮੋੜਿਆ, ਸਣੀ ਐਣੋ ਰਾਮ ਆਥਣ ਨੇ ਮੋੜਿਆ, ਕੱਦੂ ਹਾਥਣ ਇਹ ਵੀ ਰਾਮ ਆਥਣ ਨੇ ਮੋੜਿਆ, ਕਿੰਦੀ ਇਟਲੀ ਬਾਬਲਾ ਖੁਰਦ ਜਸ ਮੰਨਵੀ ਨੇ ਮੋੜਿਆ, ਸੁੱਖਾ ਭਿੰਡਰ ਵੀਰੇ ਕਮਲ ਆਸਟ੍ਰੇਲੀਆ ਇੰਦਰਜੀਤ ਸੰਨਾ ਨੇ ਮੋੜਿਆ, ਫੌਜੀ ਕੁਨਰਾ ਬੱਬੂ ਦੁੱਗਾ ਨੇ ਮੋੜਿਆ, ਰਾਜੂ ਸਰੌਦ ਬਾਬੂ ਕੁੱਪ ਨੇ ਵੀਰੇ, ਜੋਤੀ ਮਿਹਰਨਾ ਕ੍ਰਾਂਤੀ ਸੱਦੋਪੁਰ ਨੇ, ਕਾਲਾ ਵਿਦੇਸਾ ਬੱਗੜ ਵਿਦੇਸਾ ਨੇ ਵੀਰੇ।
ਕਿੰਨੇ ਕਬੂਤਰ ਉੱਡ ਗਏ ਕੁੱਲ ਵੀਰੇ?
9 ਨੇ ਵੀਰੇ, 9।
ਠੀਕ ਆ। ਕਿਹੜਾ ਪਿੰਡ ਆ ਬਾਈ ਤੁਹਾਡਾ?
ਸੱਦੋਪੁਰ ਆ ਵੀਰੇ ਪਿੰਡ ਸਾਡਾ।
ਠੀਕ ਹੈ, ਠੀਕ ਹੈ। ਕਿਹੋ ਜਿਹਾ ਬੱਚਾ ਛੱਡਿਆ ਵੀਰੇ, ਰੰਗ ਕੀ ਲੱਗਿਆ ਹੋਇਆ?
ਆਪਣਾ ਵੀਰੇ ਸੱਜਾ ਲਾਲ ਪੱਲਾ ਹੈਗਾ।
ਪੂਰੀ ਲਾਲ ਪੱਲਾ ਵੀਰੇ?
ਹਾਂ ਵੀਰੇ।
ਠੀਕ ਹੈ, ਠੀਕ ਹੈ। ਤੀਸਰ ਕਿਹਨੇ ਮੋੜਿਆ ਵੀਰੇ ਬੱਚਾ?
ਤੀਸਰ ਵੀਰੇ ਹੈਰੀ ਸੱਦੋਪੁਰ ਤੇ ਕ੍ਰਾਂਤੀ ਸੱਦੋਪੁਰ ਨੇ ਮੋੜਿਆ।
ਠੀਕ ਹੈ, ਠੀਕ ਹੈ ਭਰਾ। ਹੈਗਾ ਕਿਹਦੇ ਖੁੱਡੇ ਦਾ ਵੀਰੇ ਬੱਚਾ ਉਹ?
ਇਹ ਵੀਰੇ ਮਹੇਰਨੇ ਦੇ ਮੁੰਡੇ ਜੋਤੀ ਦੇ ਘਰੋਂ ਆ ਵੀਰੇ।
ਉੱਥੇ ਹੀ ਉੱਡਦਾ ਜਾਂ ਤੁਹਾਡੇ ਘਰੇ ਉੱਡਦਾ ਬਈ?
ਉੱਥੇ ਹੀ ਉੱਡਦਾ ਵੀਰੇ।
ਠੀਕ ਹੈ, ਠੀਕ ਹੈ ਵੀਰੇ।